Punjab ਸਰਕਾਰ ਵੱਲੋਂ ਇੱਕ ਫਰਮਾਨ ਜਿਹੜਾ ਜਾਰੀ ਕੀਤਾ ਗਿਆ ਕਿ ਅਰਬਨ ਅਸਟੇਟਸ Punjab ਦੇ ਵਿੱਚ ਬਣਾਈਆਂ ਜਾਣਗੀਆਂ, ਜਿਸ ਨੂੰ ਲੈ ਕੇ ਕਈ ਪਿੰਡਾਂ ਦੀ ਜ਼ਮੀਨ ਜਿਹੜੀ ਆ ਐਕਵਾਇਰ ਕਰਨ ਦੇ ਲਈ ਗਲਾਡਾ ਵੱਲੋਂ ਨੋਟਿਸ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ।
ਇਹ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਹੈ ਨੇ, ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਖੇਤੀ ਹੋ ਰਹੀ ਹੈ ਜੀ।
ਜੀ।
ਸਾਡੇ ਪਿੰਡ ਦੇ ਵਿੱਚ ਕਰੀਬ ਡੇਢ ਡੇਢ ਦੋ ਦੋ ਸੌ ਕਿੱਲੇ ਦੀ ਜ਼ਮੀਨ ਜਿਹੜੇ ਬੱਚੇ ਇਸ ਖੇਤੀ ਕਰ ਰਹੇ ਆ।
ਜੀ
ਕੈਨੇਡਾ ਵਿੱਚੋਂ ਵੀ ਬੱਚਿਆਂ ਨੇ ਆ ਕੇ ਇੱਥੇ ਖੇਤੀ ਸ਼ੁਰੂ ਕੀਤੀ ਹੈ।
ਜੀ
ਬੜੀ ਉਪਜਾਊ ਜ਼ਮੀਨ ਆ ਸਾਡੀ, ਪਾਣੀ ਬਿਲਕੁਲ ਸਾਡਾ ਬਹੁਤ ਵਧੀਆ ਵਾ, ਜਿਹਦੇ ਵਿੱਚ ਮੈਨੂੰ ਲੱਗਦਾ ਵੀ Punjab ਦੇ ਵਿੱਚੋਂ ਵੀ ਪਹਿਲੇ ਨੰਬਰ ਤੇ ਪਿੰਡ ਹੋਊਗਾ ਜਿੱਥੇ ਇੰਨੀ ਸ਼ਾਨਦਾਰ ਖੇਤੀ ਹੁੰਦੀ ਹੈ।
ਜੀ।
ਆਲੂ, ਮੱਕੀ ਅਤੇ ਵੱਖ-ਵੱਖ ਫਸਲਾਂ ਅਸੀਂ ਬੀਜਦੇ ਹਾਂ। ਇਹ ਸਾਰਾ ਕਿਸਾਨਾਂ ਦਾ ਉਜਾੜਾ ਹੋਊਗਾ ਔਰ ਜਿਹੜੀ ਸਾਡੀ ਉਪਜਾਊ ਜ਼ਮੀਨ ਹੈ, ਜਿਹੜੀ ਇੰਨੇ ਲੰਬੇ ਸਮੇਂ ਤੋਂ ਸਾਡੇ ਬਜ਼ੁਰਗਾਂ ਨੇ ਇਹ ਮਿਹਨਤ ਨਾਲ ਬਣਾਈ ਸੀ, ਉਹ ਸਾਰੀ ਦੀ ਸਾਰੇ ਸਾਡੇ ਜ਼ਿਮੀਂਦਾਰਾਂ ਦੇ ਉਜਾੜੇ ਦਾ ਕਾਰਨ ਬਣੂਗੀ। ਤੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹ ਜਿਹੜੀ ਜ਼ਮੀਨ ਆ ਉਹ ਕਿਤੇ ਉਹੋ ਜਿਹੀ ਜਗ੍ਹਾ ਜਾ ਕੇ ਅਕਵਾਇਰ ਕਰਨ ਜਿੱਥੇ ਕੋਈ ਪੈਦਾਵਾਰ ਨਹੀਂ ਹੁੰਦੀ ਹੈ।
ਜੀ।
ਤੇ ਇਹ ਸਾਡੀਆਂ ਜ਼ਮੀਨਾਂ ਨੇ ਬੜੀ ਮਿਹਨਤ ਨਾਲ ਬਣਾਈਆਂ, ਤੇ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਏ ਸੀਗੇ, ਉਹਨਾਂ ਨੇ ਵੀ ਇਹ ਗੱਲ ਸਾਡੇ ਨਾਲ ਸਾਰਿਆਂ ਨਾਲ ਸਾਂਝੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਸੀਂ ਇਹ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਵੀ ਅਸੀਂ ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਇਹਦੇ ਵਾਸਤੇ ਧਰਨੇ ਲਾਉਣੇ ਪੈਣ, ਸਾਨੂੰ ਸੜਕਾਂ ਰੋਕਣੀਆਂ ਪੈਣ। ਇਸ ਕਰਕੇ ਇਹ ਜਿਹੜੀ ਜ਼ਮੀਨ ਅਕਵਾਇਰ ਨਾ ਕੀਤੀ ਜਾਵੇ।
ਚੌਵੀ ਹਜ਼ਾਰ ਏਕੜ ਤੋਂ ਜ਼ਿਆਦਾ ਜ਼ਮੀਨ ਜਿਹੜੀ ਅ, ਕੁੱਲ ਪੈਂਤੀ ਤੋਂ ਚਾਲੀ ਪਿੰਡ ਨੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਜੇ ਈਸੇਵਾਲ ਪਿੰਡ ਦੀ ਗੱਲ ਕੀਤੀ ਜਾਵੇ, ਇੱਥੇ ਦੀ ਕਿੰਨੀ ਕੁ ਜ਼ਮੀਨ ਹੈ ਐਵਰੇਜ ਦੇ ਹਿਸਾਬ ਨਾਲ ਜੇ ਗੱਲ ਕੀਤੀ ਜਾਵੇ?
ਇੱਥੇ ਦੀ ਕਰੀਬ ਹੋਊਗੀ ਜੀ ਬਾਈ ਤੇਈ ਸੌ ਏਕੜ ਦੇ ਕਰੀਬ ਹੋਏਗੀ ਜੀ, ਬਾਈ ਤੇਈ ਸੌ ਏਕੜ ਪਿੰਡ ਦੀ ਜ਼ਮੀਨ ਹੋਏਗੀ।
ਜੀ।
ਤੇ ਜਿਹਦੇ ਵਿੱਚੋਂ ਇਸ ਤਰ੍ਹਾਂ ਹੈਗਾ ਜੀ ਵੀ ਸਾਡੇ ਅਸੀਂ ਤਾਂ ਆਲੇ ਦੁਆਲੇ ਪਿੰਡਾਂ 'ਚ ਵੀ ਖੇਤੀ ਕਰਦੇ ਹਾਂ, ਅਸੀਂ ਜ਼ਮੀਨ ਠੇਕੇ ਤੇ ਲੈ ਕੇ ਵੀ ਖੇਤੀ ਕਰਦੇ ਹਾਂ, ਤੇ ਇਹ ਸਾਡਾ ਤਾਂ ਸਾਰੇ ਉਜਾੜਾ ਪੈ ਜੂ।
ਜੀ। ਜੀ।
ਅਸੀਂ ਇੰਨੇ ਸੰਦ ਵਗੈਰਾ ਸਾਡੇ ਬੱਚੇ ਕਿੱਥੇ ਰੱਖਣਗੇ ਉਹਨਾਂ ਨੂੰ?
ਇਹ ਬਹੁਤ ਵੱਡੀ ਘਿਨਾਉਣੀ ਹਰਕਤ ਕਹੀ ਜਾ ਸਕਦੀ ਹੈ ਸਰਕਾਰ ਦੀ, ਬਈ ਕਿਸੇ ਦੇ ਕਿੱਤੇ ਨੂੰ ਕਿੱਤਾ ਖਤਮ ਕਰ ਦੇਣਾ, ਕਿਉਂਕਿ ਰੁ- ਰੁਜ਼ਗਾਰ ਜਿਹੜਾ ਜਿੱਥੋਂ ਰੁਜ਼ਗਾਰ ਪੈਦਾ ਹੁੰਦਾ, ਰੁਜ਼ਗਾਰ ਜਿੱਥੋਂ ਆਪਾਂ ਅ, ਸਾਰੇ ਲੋਕਾਂ ਨੂੰ, ਜਿੱਥੇ ਲੋਕ ਆਪ ਦੀ ਕਮਾਈ ਕਰਦੇ ਨੇ ਐਜ ਏ ਕਿਸਾਨ, ਤੇ ਉੱਥੇ ਜਿਹੜੇ ਮਜ਼ਦੂਰ ਨੇ ਉਹ ਵੀ ਆਪਦੇ ਵੱਖ-ਵੱਖ ਤਰੀਕਿਆਂ ਨਾਲ ਇੱਥੋਂ ਆਪਦੀਆਂ ਲੋੜਾਂ ਪੂਰੀਆਂ ਕਰਦੇ ਨੇ। ਜੇ ਰੁਜ਼ਗਾਰ ਖਤਮ ਹੋ ਜਾਊਗਾ, ਇੱਥੇ ਜਿਹੜਾ ਆਉਣ ਵਾਲਾ ਸਮਾਂ ਵਾ, ਬੜਾ ਭਿਆਨਕ ਹੋਊਗਾ। ਜਿਹੜੇ ਲੋਕ ਆ ਉਹ ਇੱਕ ਦੂਜੇ ਨੂੰ ਲੁੱਟਣਗੇ, ਲੁੱਟਣ ਤੋਂ ਬਾਅਦ ਜਦੋਂ ਇੱਥੇ ਜਿਹੜਾ ਹੋਊਗਾ ਫਿਰ ਉਹ ਲੋਕ ਅੰਦਰ ਜੇਲ੍ਹਾਂ 'ਚ ਜਾਣਗੇ, ਜਦੋਂ ਜੇਲ੍ਹਾਂ 'ਚ ਜਾਣਗੇ ਤਾਂ ਜਿਹੜਾ ਇੱਥੇ ਦਾ ਇਨਫਰਾਸਟ੍ਰਕਚਰ ਸਾਰਾ ਖਰਾਬ ਹੋ ਜਾਊਗਾ। ਇਹ ਫਰਮਾਨ ਜਿਹੜੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਨੇ ਕੀਤਾ, ਇਹ ਲੋਕਾਂ ਵਾਸਤੇ ਬੜਾ ਹੀ ਘਾਤਕ ਆ, ਬੜਾ ਹੀ ਨਜਾਇਜ਼ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। Punjab ਸਰਕਾਰ ਵੱਲੋਂ ਇੱਕ ਫਰਮਾਨ ਜਿਹੜਾ ਜਾਰੀ ਕੀਤਾ ਗਿਆ ਕਿ ਅਰਬਨ ਅਸਟੇਟਸ Punjab ਦੇ ਵਿੱਚ ਬਣਾਈਆਂ ਜਾਣਗੀਆਂ, ਜਿਸ ਨੂੰ ਲੈ ਕੇ ਕਈ ਪਿੰਡਾਂ ਦੀ ਜ਼ਮੀਨ ਜਿਹੜੀ ਆ ਐਕਵਾਇਰ ਕਰਨ ਦੇ ਲਈ ਗਲਾਡਾ ਵੱਲੋਂ ਨੋਟਿਸ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਪਰ ਕਿਤੇ ਨਾ ਕਿਤੇ ਖੇਤੀਬਾੜੀ ਕਿੱਤੇ ਨੂੰ ਢਾਹ ਲੱਗੇਗੀ ਜੇਕਰ ਅਜਿਹੀਆਂ ਅਸਟੇਟਸ ਬਣਨਗੀਆਂ, ਉਹ ਵੀ ਪਿੰਡਾਂ ਨੂੰ ਉਜਾੜ ਕੇ। ਸੋ ਅੱਜ ਅਸੀਂ ਪਿੰਡ ਈਸੇਵਾਲ ਦੇ ਵਿੱਚ ਮੌਜੂਦ ਹਾਂ। ਦਰਸ਼ਕਾਂ ਨੂੰ ਦੱਸ ਦਈਏ ਕਿ ਈਸੇਵਾਲ ਪਿੰਡ ਇੱਕ ਇਤਿਹਾਸਿਕ ਪਿੰਡ ਹੈ, ਕਿਉਂਕਿ ਏਅਰ ਫੋਰਸ ਦੇ ਵਿੱਚ ਨਿਰਮਲਜੀਤ ਸਿੰਘ ਸੇਖੋਂ, ਜਿਨ੍ਹਾਂ ਨੇ ਆਪਣੀ ਜਾਨ ਵਾਰ ਕੇ ਸਾਡੇ ਦੇਸ਼ ਦੀ ਰਾਖੀ ਕੀਤੀ ਸੀ, ਉਹਨਾਂ ਦਾ ਇਹ ਪਿੰਡ ਹੈ ਈਸੇਵਾਲ। ਔਰ ਈਸੇਵਾਲ ਪਿੰਡ ਦੇ ਕਈ ਪਤਵੰਤੇ ਸਾਡੇ ਨਾਲ ਅੱਜ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕਿੰਨਾ ਕੁ ਨੁਕਸਾਨ ਖੇਤੀਬਾੜੀ ਕਿੱਤੇ ਨੂੰ ਹੋਏਗਾ ਔਰ ਜਿਹੜੇ ਪਿੰਡਾਂ ਦੇ ਵਿੱਚ ਇਹ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉੱਥੇ ਕਿੰਨਾ ਕੁ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਔਰ ਤੁਸੀਂ ਦੱਸੋ ਕਿ ਕਿੰਨਾ ਕੁ ਅਸਰ ਪਏਗਾ ਜੇਕਰ ਪਿੰਡਾਂ ਦੀ ਜ਼ਮੀਨ ਜਿਹੜੀ ਐਕਵਾਇਰ ਕਰਕੇ ਅਰਬਨ ਸਟੇਟ ਬਣਾਈ ਜਾਏਗੀ।
ਮੇਰਾ ਨਾਮ ਜਥੇਦਾਰ ਕੁਲਦੀਪ ਸਿੰਘ ਸੇਖੋਂ ਹੈ ਜੀ, ਈਸੇਵਾਲ ਤੋਂ।
ਜੀ
ਇਹ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਹੈ ਨੇ, ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਖੇਤੀ ਹੋ ਰਹੀ ਹੈ ਜੀ।
ਜੀ
ਸਾਡੇ ਪਿੰਡ ਦੇ ਵਿੱਚ ਕਰੀਬ ਡੇਢ ਡੇਢ ਦੋ ਦੋ ਸੌ ਕਿੱਲੇ ਦੀ ਜ਼ਮੀਨ ਜਿਹੜੇ ਬੱਚੇ ਇਸ ਖੇਤੀ ਕਰ ਰਹੇ ਆ।
ਜੀ
ਕੈਨੇਡਾ ਵਿੱਚੋਂ ਵੀ ਬੱਚਿਆਂ ਨੇ ਆ ਕੇ ਇੱਥੇ ਖੇਤੀ ਸ਼ੁਰੂ ਕੀਤੀ ਹੈ।
ਜੀ
ਬੜੀ ਉਪਜਾਊ ਜ਼ਮੀਨ ਆ ਸਾਡੀ, ਪਾਣੀ ਬਿਲਕੁਲ ਸਾਡਾ ਬਹੁਤ ਵਧੀਆ ਵਾ, ਜਿਹਦੇ ਵਿੱਚ ਮੈਨੂੰ ਲੱਗਦਾ ਵੀ Punjab ਦੇ ਵਿੱਚੋਂ ਵੀ ਪਹਿਲੇ ਨੰਬਰ 'ਤੇ ਪਿੰਡ ਹੋਊਗਾ ਜਿੱਥੇ ਇੰਨੀ ਸ਼ਾਨਦਾਰ ਖੇਤੀ ਹੁੰਦੀ ਆ।
ਜੀ ਜੀ
ਆਲੂ, ਮੱਕੀ ਅਤੇ ਵੱਖ-ਵੱਖ ਫਸਲਾਂ ਅਸੀਂ ਬੀਜਦੇ ਹਾਂ। ਇਹ ਸਾਰਾ ਕਿਸਾਨਾਂ ਦਾ ਉਜਾੜਾ ਹੋਊਗਾ ਔਰ ਜਿਹੜੀ ਸਾਡੀ ਉਪਜਾਊ ਜ਼ਮੀਨ ਹੈ, ਜਿਹੜੀ ਇੰਨੇ ਲੰਮੇ ਸਮੇਂ ਤੋਂ ਸਾਡੇ ਬਜ਼ੁਰਗਾਂ ਨੇ ਇਹ ਮਿਹਨਤ ਨਾਲ ਬਣਾਈ ਸੀ, ਉਹ ਸਾਰੀ ਦੀ ਸਾਰੇ ਸਾਡੇ ਜ਼ਿਮੀਂਦਾਰਾਂ ਦੇ ਉਜਾੜੇ ਦਾ ਕਾਰਨ ਬਣੂਗੀ। ਅਤੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹ ਜਿਹੜੀ ਜ਼ਮੀਨ ਆ ਉਹ ਕਿਤੇ ਉਹੋ ਜਿਹੀ ਜਗ੍ਹਾ ਜਾ ਕੇ ਅਕਵਾਇਰ ਕਰਨ ਜਿੱਥੇ ਕੋਈ ਪੈਦਾਵਾਰ ਨਹੀਂ ਹੁੰਦੀ ਹੈ।
ਜੀ।
ਅਤੇ ਇਹ ਸਾਡੀਆਂ ਜ਼ਮੀਨਾਂ ਨੇ ਬੜੀ ਮਿਹਨਤ ਨਾਲ ਬਣਾਈਆਂ ਅਤੇ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਏ ਸੀਗੇ, ਉਹਨਾਂ ਨੇ ਵੀ ਇਹ ਗੱਲ ਸਾਡੇ ਨਾਲ ਸਾਰਿਆਂ ਨੇ ਸਾਂਝੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਸੀਂ ਇਹ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਵੀ ਅਸੀਂ ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਇਹਦੇ ਵਾਸਤੇ ਧਰਨੇ ਲਾਉਣੇ ਪੈਣ, ਸਾਨੂੰ ਸੜਕਾਂ ਰੋਕਣੀਆਂ ਪੈਣ। ਇਸ ਕਰਕੇ ਇਹ ਜਿਹੜੀ ਜ਼ਮੀਨ ਅਕਵਾਇਰ ਨਾ ਕੀਤੀ ਜਾਵੇ।
ਚੌਵੀ ਹਜ਼ਾਰ ਏਕੜ ਤੋਂ ਜ਼ਿਆਦਾ ਜ਼ਮੀਨ ਜਿਹੜੀ ਕੁੱਲ ਪੈਂਤੀ ਤੋਂ ਚਾਲੀ ਪਿੰਡ ਨੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਜੇ ਈਸੇਵਾਲ ਪਿੰਡ ਦੀ ਗੱਲ ਕੀਤੀ ਜਾਵੇ, ਇੱਥੇ ਦੀ ਕਿੰਨੀ ਕੁ ਜ਼ਮੀਨ ਹੈ ਐਵਰੇਜ ਦੇ ਹਿਸਾਬ ਨਾਲ ਜੇ ਗੱਲ ਕੀਤੀ ਜਾਵੇ?
ਇੱਥੇ ਦੀ ਕਰੀਬ ਹੋਊਗੀ ਜੀ ਬਾਈ ਤੇਈ ਸੌ ਏਕੜ ਦੇ ਕਰੀਬ ਹੋਏਗੀ ਜੀ, ਬਾਈ ਤੇਈ ਸੌ ਏਕੜ ਪਿੰਡ ਦੀ ਜ਼ਮੀਨ ਹੋਏਗੀ।
ਜੀ
ਅਤੇ ਜਿਹਦੇ ਵਿੱਚੋਂ ਇਸ ਤਰ੍ਹਾਂ ਹੈਗਾ ਜੀ ਵੀ ਸਾਡੇ ਅਸੀਂ ਤਾਂ ਆਲੇ ਦੁਆਲੇ ਪਿੰਡਾਂ 'ਚ ਵੀ ਖੇਤੀ ਕਰਦੇ ਹਾਂ, ਅਸੀਂ ਜ਼ਮੀਨ ਠੇਕੇ 'ਤੇ ਲੈ ਕੇ ਵੀ ਖੇਤੀ ਕਰਦੇ ਹਾਂ, ਅਤੇ ਇਹ ਸਾਡਾ ਤਾਂ ਸਾਰੇ ਉਜਾੜਾ ਪੈ ਜੂ।
ਜੀ ਜੀ
ਅਸੀਂ ਇੰਨੇ ਸੰਦ ਵਗੈਰਾ ਸਾਡੇ ਬੱਚੇ ਕਿੱਥੇ ਰੱਖਣਗੇ ਉਹਨਾਂ ਨੂੰ, ਅਸੀਂ ਕਿਹੜੀ ਜਗ੍ਹਾ ਜਾ ਕੇ ਖੇਤੀ ਕਰਾਂਗੇ?
ਜੀ
ਸਾਡਾ ਤਾਂ ਐਗਰੀਕਲਚਰ ਦਾ ਕੰਮ ਹੈ ਮੇਨ।
ਜੀ।
ਅਤੇ ਇਸ ਕਰਕੇ ਵੀ ਇਹਦਾ ਸਾਨੂੰ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ।
ਜੀ
ਪੈਦਾਵਾਰ ਵਾਲੀ ਸਾਡੀ ਜ਼ਮੀਨ ਹੈ, ਪਾਣੀ ਨੇੜੇ ਆ, ਅਸੀਂ ਸਾਰੇ ਦੇ ਸਾਰੇ ਖੇਤੀਬਾੜੀ ਕਰਨ ਵਾਲੇ ਹਾਂ।
ਜੀ ਜੀ। ਬਾਈ ਜੀ, ਤੁਹਾਡਾ ਨਾਮ ਔਰ ਤੁਸੀਂ ਵੀ ਇਸ ਪਿੰਡ ਦੇ ਹੋ। ਮੈਂ ਬੇਨਤੀ ਕਰਾਂਗਾ, ਦਰਸ਼ਕਾਂ ਨੂੰ ਦੱਸਾਂਗਾ ਕਿ ਹੁਣ ਮੈਂ ਜਿਸ ਸ਼ਖਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਔਰ ਚੀਫ ਐਗਰੀਕਲਚਰ ਅਫਸਰ ਵੀ ਰਹੇ ਨੇ ਔਰ ਖੇਤੀਬਾੜੀ ਬਾਰੇ ਉਹਨਾਂ ਨੂੰ ਬਹੁਤ ਨੌਲੇਜ ਹੈ। ਸੋ ਸਾਡੇ ਨਾਲ ਸੁਖਪਾਲ ਸਿੰਘ ਸੇਖੋਂ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਖੇਤੀ ਵਿਭਿੰਨਤਾ ਦੀ ਗੱਲ ਹਰ ਕੋਈ ਕਰਦਾ, ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਕਿਸਾਨਾਂ ਦੀ ਕਿਸਾਨੀ ਦੀ ਹੈਲਪ ਦੇ ਲਈ ਵਚਨਬੱਧ ਹਾਂ, ਪਰ ਜੋ ਕੁਝ ਹੁਣ ਇੱਥੇ ਪਿੰਡਾਂ ਦੇ ਨਾਲ ਹੋ ਰਿਹਾ, ਸਿੱਧੇ ਤੌਰ ਤੇ ਪਿੰਡਾਂ ਦਾ ਉਜਾੜਾ ਔਰ ਕਿਸਾਨਾਂ ਦਾ ਉਜਾੜਾ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਬਹੁਤ ਵੱਡੀ ਘਿਨਾਉਣੀ ਹਰਕਤ ਕਹੀ ਜਾ ਸਕਦੀ ਹੈ ਸਰਕਾਰ ਦੀ, ਬਈ ਕਿਸੇ ਦੇ ਕਿੱਤੇ ਨੂੰ ਕਿੱਤਾ ਖਤਮ ਕਰ ਦੇਣਾ, ਕਿਉਂਕਿ ਰੁਜ਼ਗਾਰ ਜਿਹੜਾ ਜਿੱਥੋਂ ਰੁਜ਼ਗਾਰ ਪੈਦਾ ਹੁੰਦਾ, ਰੁਜ਼ਗਾਰ ਜਿੱਥੋਂ ਆਪਾਂ ਸਾਰੇ ਲੋਕਾਂ ਨੂੰ, ਜਿੱਥੇ ਲੋਕ ਆਪਦੀ ਕਮਾਈ ਕਰਦੇ ਨੇ ਐਜ ਏ ਕਿਸਾਨ, ਤੇ ਉੱਥੇ ਜਿਹੜੇ ਮਜ਼ਦੂਰ ਨੇ ਉਹ ਵੀ ਆਪਦੇ ਵੱਖ-ਵੱਖ ਤਰੀਕਿਆਂ ਨਾਲ ਇੱਥੋਂ ਆਪਦੀਆਂ ਲੋੜਾਂ ਪੂਰੀਆਂ ਕਰਦੇ ਨੇ। ਥੋੜਾ ਏਰੀਆ ਨਹੀਂਗਾ, ਜਿਹੜਾ ਏਰੀਆ ਵਾ ਉਨੱਤੀ ਤੀਹ ਹਜ਼ਾਰ ਏਕੜ, ਜਿਹੜਾ ਜਿਹੜਾ ਬਾਈ ਤੇਈ ਹਜ਼ਾਰ ਏਕੜ ਆ, ਇੰਨਾ ਰਕਬਾ ਐਕਵਾਇਰ ਕਰ ਲੈਣਾ, ਇੱਕ ਲੁਧਿਆਣੇ ਦਾ ਇੱਕ ਜਿਵੇਂ ਕਹ ਲਓ ਇੱਕ ਪਾਰਟ ਕੱਟ ਦੇਣਾ, ਉਹ ਵੀ ਉਹ ਉਹ ਜ਼ਮੀਨ ਦਾ ਕੱਟ ਦੇਣਾ ਜਿਹੜੀ ਸਤਲੁਜ ਦਰਿਆ ਦੇ ਨੇੜੇ ਆ, ਨਹਿਰਾਂ ਦੇ ਨੇੜੇ ਆ, ਨਹਿਰਾਂ ਦੇ ਵਿਚਕਾਰ ਆ, ਥੱਲੇ ਵਾਲਾ ਪਾਣੀ ਚੰਗਾ ਤੇ ਜਿਹੜਾ ਸੂਇਆਂ ਨਹਿਰਾਂ ਦਾ ਕੱਸੀਆਂ ਦਾ ਪਾਣੀ ਇਹਨੂੰ ਇਹ ਜ਼ਮੀਨ ਨੂੰ ਲੱਗਦਾ। ਇੱਥੋਂ ਪੈਦਾਵਾਰ ਵੀ ਜਿਹੜੀ ਆ ਉਹ ਕਿਸਾਨ ਰੱਜ ਕੇ ਲੈ ਰਹੇ ਨੇ, ਮਿਹਨਤੀ ਕਿਸਾਨ ਨੇ। ਅੱਜ ਉਹਨਾਂ ਨੂੰ ਆਵਾਜ਼ਾਰ ਕਰ ਦੋਗੇ, ਉਹ ਤਾਂ ਆਵਾਜ਼ਾਰ ਹੋ ਜਾਣਗੇ, ਉਹਨਾਂ ਦੇ ਆਵਾਜ਼ਾਰ ਹੋਣ ਨਾਲ ਉਹਨਾਂ ਜਿਹੜਾ ਭਵਿੱਖ ਖਤਮ ਹੋ ਜਾਊਗਾ। ਜੇ ਇਹ ਜਿਹੜੀ ਜੇ ਜਿਹੜੀ ਆਪਣੀ ਜਿਹੜਾ ਸਟੇਟ ਆ, ਇਹ ਇਹ ਖੇਤੀ ਸੂਬਾ ਪ੍ਰਧਾਨ ਸਟੇਟ ਆ, ਅੱਗੇ ਵੀ ਪਹਿਲਾਂ ਜਿਹੜੀਆਂ ਜ਼ਮੀਨਾਂ ਲੋਕਾਂ ਨੇ, ਕਿਸੇ ਇੰਡਸਟਰੀ ਵਾਲੇ ਨੇ, ਕਿਸੇ ਰੀਅਲ ਅਸਟੇਟ ਵਾਲੇ ਨੇ ਖਰੀਦੀਆਂ ਸੀਗੀਆਂ ਅੱਜ ਤੋਂ ਪਹਿਲੀ ਤੇਜ਼ੀ 'ਚ, ਉਹਨਾਂ ਵਿੱਚ ਬਾਅਦ 'ਚ ਕਾਂਗਰਸ ਘਾਹ ਹੋਇਆ। ਤੇ ਇਸ ਜਿਹੜੀ ਜ਼ਮੀਨ ਆ, ਜਦੋਂ ਇਹ ਸਰਕਾਰ ਖਰੀਦ ਕੇ ਕਿਸੇ ਨੂੰ ਚਾਹੇ ਕਿਸੇ ਤਰੀਕੇ ਨਾਲ ਇਹਨੂੰ ਡਿਵੈਲਪ ਕਰਨ ਵਾਸਤੇ ਦੇਵੇ, ਉਹਨਾਂ ਨੂੰ ਵੀ ਪੈਸੇ ਦੇਊਗੀ। ਪਹਿਲਾਂ ਜਿਹੜੇ ਕਿਸਾਨ ਆ ਇਹਨਾਂ ਨੂੰ ਮਾਰੂਗੀ ਤੇ ਉਦੋਂ ਬਾਅਦ ਉਹਨਾਂ ਨੂੰ ਪੈਸੇ ਦੇਊਗੀ। ਉਦੋਂ ਬਾਅਦ ਕੀ ਹੋਊਗਾ ਵੀ ਉਹ ਜਿਹੜੇ ਇਨਫਰਾਸਟ੍ਰਕਚਰ ਖੜਾ ਕਰਨ ਵਾਲੇ ਹੋਣਗੇ ਉਹ ਇੱਥੋਂ ਭੱਜ ਜਾਣਗੇ, ਕਿਉਂਕਿ ਪਲਾਟ ਨਹੀਂ ਵਿਕਣਗੇ। ਇੰਨੀ ਗਿਣਤੀ 'ਚ ਪਲਾਟ ਵੇਚਣੇ, ਇੰਨੀ ਜ਼ਮੀਨ 'ਚ ਵੇਚਣੇ, ਇਹ ਨਾਮੁਮਕਿਨ ਨੇ, ਨਾ ਇਹਨਾਂ ਦੀ ਲੋੜ ਆ। ਜੇ ਇਹਨਾਂ ਨੇ ਖੜਾ ਵੀ ਕਰਨਾ, ਜੇ ਕਿਤੇ ਕਰਨਾ, ਜਿੱਥੇ ਇਹਨਾਂ ਦੀਆਂ ਸਰਕਾਰੀ ਜ਼ਮੀਨਾਂ ਆਪਦੀਆਂ ਨੇ, ਜਿਹੜੀਆਂ ਇਹ ਆਪ ਜਿਹੜੀਆਂ ਉਹਨਾਂ ਨੂੰ ਬੋਲੀ ਕਰਕੇ ਗਜ਼ਾਂ ਦੇ ਭਾਅ, ਉਹਨਾਂ ਨੂੰ ਇੰਚਾਂ ਦੇ ਭਾਅ ਵੇਚਦੀਆਂ ਨੇ, ਉਹ ਇਹ ਆਪ ਸਰਕਾਰਾਂ, ਜਿਵੇਂ ਇਰੀਗੇਸ਼ਨ ਵਾਲੇ ਦੀ ਜ਼ਮੀਨ ਸੀ, ਪੁਰਾਣੀਆਂ ਕਚਹਿਰੀਆਂ ਵਾਲੀ ਜ਼ਮੀਨ ਸੀ, ਉਹ ਇਹਨਾਂ ਨੇ ਇੰਚਾਂ ਦੇ ਭਾਅ ਵੇਚੀ ਆ। ਉੱਥੇ ਜਿਹੜੇ ਕਾਰਪੋਰੇਟ ਘਰਾਣੇ ਆਏ ਆ, ਉਹਨਾਂ ਨੇ ਕਾਰਪੋਰੇਟ ਘਰਾਣਿਆਂ ਨੇ ਵੱਡੇ ਵੱਡੇ ਮਾਲ ਖੜੇ ਕਰਤੇ। ਵੱਡੇ ਵੱਡੇ ਮਾਲ ਖੜੇ ਕਰਨ ਨਾਲ ਕੀ ਹੋਇਆ, ਜਿਹੜੇ ਲੋਕ ਜਿਹੜੇ ਉੱਥੇ ਛੋਟੀਆਂ ਦੁਕਾਨਾਂ ਵਾਲੇ ਸੀ, ਉਹ ਪਿੰਡਾਂ ਚੋਂ ਜਾਂ ਸ਼ਹਿਰਾਂ ਚੋਂ ਉਹ ਖਤਮ ਹੁੰਦੇ ਜਾ ਰਹੇ ਨੇ, ਰੁਜ਼ਗਾਰ ਖਤਮ ਹੁੰਦਾ ਜਾ ਰਿਹਾ। ਜੇ ਰੁਜ਼ਗਾਰ ਖਤਮ ਹੋ ਜਾਊਗਾ, ਇੱਥੇ ਜਿਹੜਾ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਊਗਾ। ਜਿਹੜੇ ਲੋਕ ਆ ਉਹ ਇੱਕ ਦੂਜੇ ਨੂੰ ਲੁੱਟਣਗੇ, ਲੁੱਟਣ ਤੋਂ ਬਾਅਦ ਜਦੋਂ ਇੱਥੇ ਜਿਹੜਾ ਹੋਊਗਾ ਫਿਰ ਉਹ ਲੋਕ ਅੰਦਰ ਜੇਲ੍ਹਾਂ 'ਚ ਜਾਣਗੇ, ਜਦੋਂ ਜੇਲ੍ਹਾਂ 'ਚ ਜਾਣਗੇ ਤਾਂ ਜਿਹੜਾ ਇੱਥੇ ਦਾ ਇਨਫਰਾਸਟ੍ਰਕਚਰ ਸਾਰਾ ਖਰਾਬ ਹੋ ਜਾਊਗਾ। ਸੋ ਸਰਕਾਰ ਨੂੰ ਜੇ ਕਿਤੇ ਹੈਗਾ ਵੀ ਆ, ਜਿੱਥੇ ਇਹਨਾਂ ਦੀਆਂ ਜ਼ਮੀਨਾਂ ਪਈਆਂ ਨੇ, ਉੱਥੇ ਜੇ ਇਹਨਾਂ ਨੇ ਦੇਣਾ ਹੀ ਆ ਕਿਸੇ ਨੂੰ ਖੜੇ ਕਰਕੇ, ਉੱਥੇ ਫਲੈਟ ਬਣਾ ਦੇਣ, ਭਾਵੇਂ ਪੰਜਾਹ ਪੰਜਾਹ ਮੰਜ਼ਲੇ ਬਣਾ ਦੇਣ, ਉੱਥੇ ਲੋਕਾਂ ਨੂੰ ਉੱਥੇ ਦੋ ਦੋ ਕਮਰੇ ਬਣਾ ਕੇ, ਉਹਨਾਂ ਦੀ ਕਿਚਨ ਬਣਾ ਕੇ, ਸਾਰਾ ਕੁਝ ਬਣਾ ਕੇ ਦੇ ਸਕਦੇ ਆ। ਇੰਨਾ ਏਰੀਆ ਕਵਰ ਕਰਨਾ ਇਹ ਤਾਂ ਇੱਕ ਮੁਹੰਮਦ, ਜਿਵੇਂ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ, ਉਹ ਮੁਹੰਮਦ ਤੁਗਲਕ ਵਾਲਾ ਇਹ ਫਰਮਾਨ ਆ, ਜਿਹੜਾ ਫਰਮਾਨ ਬਹੁਤ ਗਲਤ ਆ। ਇਹ ਪਤਾ ਨਹੀਂ ਚੌਦ੍ਹਵੀਂ ਸਦੀ 'ਚ ਉਹ ਕਦੇ ਫਰਮਾਨ ਕਰਦਾ ਹੁੰਦਾ ਸੀ, ਫਿਰ ਉਹ ਫਰਮਾਨ ਤੇ ਜਿਹੜੇ ਲੋਕ ਉੱਜੜ ਜਾਂਦੇ ਸੀ, ਫਿਰ ਉਹ ਫਰਮਾਨ ਵਾਪਸ ਲੈਂਦਾ ਸੀ ਉੱਜੜਨ ਤੋਂ ਬਾਅਦ। ਇਹ ਫਰਮਾਨ ਜਿਹੜੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਨੇ ਕੀਤਾ, ਇਹ ਲੋਕਾਂ ਵਾਸਤੇ ਬੜਾ ਹੀ ਘਾਤਕ ਆ, ਬੜਾ ਹੀ ਨਜਾਇਜ਼ ਆ। ਇਹ ਜਿਹੜੇ ਲੋਕ ਆ ਇੱਥੇ ਵਾਲੇ, ਜਦੋਂ ਵੀ ਕਿਸੇ ਨਾਲ ਗੱਲ ਕਰਦੇ, ਕੋਈ ਆਪਦੀ ਜ਼ਮੀਨ ਇੱਥੋਂ ਛੱਡੂਗਾ ਨਹੀਂ, ਕੋਈ ਜ਼ਮੀਨ ਸਰਕਾਰ ਨੂੰ ਨਹੀਂ ਦਊਗਾ। ਇਹ ਸਰਕਾਰ ਨੂੰ ਇਹਦਾ ਜਿਹੜਾ ਜਿਹੜੇ ਦੇਣੇ ਦੇ ਲੈਣੇ ਪੈਣਗੇ। ਇਸ ਕਰਕੇ ਆਉਣ ਵਾਲਾ ਸਮਾਂ ਸਰਕਾਰ ਵਾਸਤੇ ਮਾੜਾ ਹੋਊਗਾ। ਅੱਜ ਸਾਡੇ ਪਿੰਡ ਆ ਕੇ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਤੇ ਪਹਿਲ ਕੀਤੀ ਆ ਵੀ ਆਪਾਂ ਇਹ ਜਿਹੜੀ ਜ਼ਮੀਨ ਆ ਤੁਹਾਡੀ ਬਚਾਉਣੀ ਆ। ਸੋ ਲੋਕ ਜਿਹੜਾ ਅੱਜ ਸਾਡੇ ਨਾਲ ਖੜੂਗਾ, ਇਹਨਾਂ ਪਿੰਡਾਂ ਨਾਲ ਖੜੂਗਾ, ਲੋਕ ਵੀ ਉਹਦੇ ਨਾਲ ਹੀ ਖੜਨਗੇ। ਹੋਰ ਕੱਲ੍ਹ ਨੂੰ ਜਿਹੜੀ ਇਹ ਕਿਸਾਨ ਯੂਨੀਅਨ ਨੇ, ਉਹਨਾਂ ਨੇ ਵੀ ਕੱਲ੍ਹ ਨੂੰ ਕੱਟ ਰੱਖਿਆ। ਇਸ ਕਰਕੇ ਅਸੀਂ ਇਹ ਜ਼ਮੀਨ ਬਿਲਕੁਲ ਨਹੀਂ ਜਾਣ ਦੇਵਾਂਗੇ। ਇਹ ਜ਼ਮੀਨ ਸਾਡੀ ਜੱਦੀ ਪੁਸ਼ਤੀ ਆ। ਸਾਡੇ ਬਜ਼ੁਰਗਾਂ ਨੇ ਰੇਤਾ ਚੱਕ ਚੱਕ ਕੇ ਇੱਥੋਂ ਜ਼ਮੀਨਾਂ ਆਬਾਦ ਕੀਤੀਆਂ, ਫਿਰ ਇੱਥੇ ਬੋਰ ਕੀਤੇ, ਫਿਰ ਇਹ ਲੈਵਲ ਕੀਤੀਆਂ, ਫਿਰ ਇਹ ਜਾ ਕੇ ਅੱਜ ਜਦੋਂ ਉਪਜ ਦੇਣ ਜੋਗੀਆਂ ਹੋਈਆਂ। ਜਦੋਂ ਔਖੀ ਖੇਤੀ ਸੀ ਤਾਂ ਅਸੀਂ ਕਰਦੇ, ਉਦੋਂ ਉਦੋਂ ਕਿਸੇ ਨੇ ਨਹੀਂ ਜ਼ਮੀਨ ਵੱਲ ਝਾਕਿਆ, ਉਹ ਤਾਂ ਕਿਸਾਨ ਹੀ ਕਰਨ, ਇਹ ਜੱਟ ਹੀ ਖੇਤੀ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਅੱਜ ਕਾਰਪੋਰੇਟ ਘਰਾਣੇ, ਕਿਉਂਕਿ ਖੇਤੀ ਸੌਖੀ ਹੋ ਗਈ, ਟੈਕਨਾਲੋਜੀ ਆ ਗਈ, ਕੁਛ ਆਮਦਨ ਹੋ ਗਈ, ਤਾਂ ਅੱਜ ਕਾਰਪੋਰੇਟ ਘਰਾਣੇ ਕਰਨ। ਅੱਜ ਖੇਤ ਚੋਂ ਜਿਹੜਾ ਛੋਟਾ ਕਿਸਾਨ ਆ, ਦਰਮਿਆਨਾ ਕਿਸਾਨ ਆ, ਉਹ ਕਿਸਾਨ ਇੱਥੋਂ ਨਿਕਲ ਜਾਵੇ ਤੇ ਕਾਰਪੋਰੇਟ ਘਰਾਣੇ ਖੇਤੀ ਕਰਨ। ਤੇ ਆਹ ਜਿਹੜੀ ਘਿਨਾਉਣੀ ਹਰਕਤ, ਇੰਨਾ ਰੈਜ਼ੀਡੈਂਸ ਏਰੀਆ ਲੁਧਿਆਣੇ ਨੂੰ ਲੋੜ ਨਹੀਂ ਗੀ। ਜੇ ਕਿਸੇ ਨੂੰ ਲੋੜ ਆ ਤਾਂ ਬੜੀਆਂ ਕਲੋਨੀਆਂ ਨੇ ਹਲੇ ਜਿਹੜੀਆਂ ਵਿਹਲੀਆਂ ਪਈਆਂ ਨੇ, ਉੱਥੇ ਲੋਕ ਲੈ ਸਕਦੇ ਆ। ਇੱਥੋਂ ਇੱਕ ਵੀ ਮਰਲਾ ਜਾਂ ਇੱਕ ਵੀ ਬਿਸਵਾ ਇੱਥੋਂ ਬਿਲਕੁਲ ਅਸੀਂ ਲੈਣ ਨਹੀਂ ਦੇਵਾਂਗੇ।
ਸੇਖੋਂ ਸਾਹਿਬ, ਜਿਹੜਾ ਐਕਸਪ੍ਰੈਸ ਵੇ ਦਾ ਰੌਲਾ ਸੀ ਉਹ ਹਲੇ ਤੱਕ ਨਹੀਂ ਨਿਬੜਿਆ, ਕਈ ਕੇਸ ਕੋਰਟ ਦੇ ਵਿੱਚ ਚੱਲ ਰਹੇ ਨੇ। ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ? ਵਿਰੋਧ ਤੁਸੀਂ ਜ਼ਾਹਰ ਕਰ ਰਹੇ ਹੋ, ਕੀ ਕੋਰਟ ਤੱਕ ਵੀ ਜਾਇਆ ਜਾਏਗਾ ਜੇਕਰ ਜਿਵੇਂ ਧੱਕੇ ਨਾਲ ਕੋਈ ਜ਼ਮੀਨ ਐਕਵਾਇਰ ਕਰਦਾ?
ਬਿਲ ਬਿਲਕੁਲ ਕੋਰਟ 'ਚ ਵੀ ਜਾਵਾਂਗੇ। ਇਹਦੇ 'ਚ ਜਿਹੜੇ ਅੱਗੇ ਜਿਹੜੇ ਰਸਤੇ ਆ, ਜਿਹੜੇ ਆਪਣੇ ਐਕਸਪ੍ਰੈਸ ਵੇ ਸੀ, ਉਹ ਕਿਸਾਨ ਘੱਟ ਸੀਗੇ, ਉਹਨਾਂ ਦਾ ਪਰ ਸਾਥ ਤਾਂ ਦਿੱਤਾ ਲੋਕਾਂ ਨੇ, ਪਰ ਉਸ ਹਿਸਾਬ ਨਾਲ ਨਹੀਂ ਦਿੱਤਾ।
ਜੀ ਜੀ
ਪਰ ਇੱਥੇ ਤਾਂ ਗਿਣਤੀ 'ਚ, ਬਹੁਤ ਗਿਣਤੀ 'ਚ ਕਿਸਾਨ ਨੇ, ਬਹੁਤ ਗਿਣਤੀ 'ਚ ਪਿੰਡਾਂ ਵਾਲੇ, ਜਿਨ੍ਹਾਂ ਕੋਲੇ ਪਿੰਡਾਂ ਵਾਲਿਆਂ ਕੋਲੇ ਜੇ ਕਿਸੇ ਨੇ ਪੱਠੇ ਬੀਜਣ ਨੂੰ ਥਾਂ ਨਹੀਂ ਰਹਿਣਾ, ਕਿਸੇ ਕੋਲੇ ਘਰ, ਮਤਲਬ ਕਿਸੇ ਨੇ ਕੋਈ ਆਪਦੇ ਚਾਰ ਡੰਗਰ ਰੱਖਣੇ, ਉਹਦੇ ਵਾਸਤੇ ਥਾਂ ਨਹੀਂ ਰਹਿਣਾ, ਗਾਹਾਂ ਉਹ ਜ਼ਮੀਨ ਕਿੱਥੇ ਜਾ ਕੇ ਲਊਗਾ? ਉਹਦਾ ਰੁਜ਼ਗਾਰ ਖਤਮ ਕਰ ਦੇਣਾ। ਜਦੋਂ ਰੁਜ਼ਗਾਰ ਕਿਸੇ ਦਾ ਖਤਮ ਹੋ ਗਿਆ ਤਾਂ ਉਹ ਆਪਦੀ ਉਹਦਾ ਫਿਰ ਇਹ ਇਹੀ ਕਰਦਾ ਹੁੰਦਾ ਵੀ ਉਹ ਆਪਦਾ ਕਿਸੇ ਨਾ ਕਿਸੇ ਨਾਲ ਲੜ ਕੇ ਆਪਦਾ ਉਹ ਚਾਹੇ ਉਹਨੂੰ ਮਰਨਾ ਪੈ ਜਾਵੇ ਤਾਂ ਉਹ ਉਸ ਦੀ ਜਦੋਜਹਿਦ, ਇਹ ਲੋਕ ਜਦੋਜਹਿਦ ਕਰਨ ਨੂੰ ਤਿਆਰ ਆ। ਬਹੁਤ ਵੱਡੀ ਗਿਣਤੀ 'ਚ ਕਿਸਾਨੀ ਉੱਠੂਗੀ, ਬਹੁਤ ਵੱਡੀ ਗਿਣਤੀ 'ਚ ਜਦੋਜਹਿਦ ਹੋਊ। ਹੋ ਸਕਦਾ ਵੀ ਇਹ ਸਰਕਾਰ ਆ ਜਿਹੜੀ ਮਾਨ ਸਰਕਾਰ ਆ, ਇਹਦਾ ਖਾਤਮਾ ਕਰਨ ਵੱਲ ਵੀ ਇਹੀ ਜਿਹੜਾ ਇਹ ਜਿਹੜਾ ਜ਼ਮੀਨ ਅਕਵਾਇਰ ਕਰਨ ਦਾ ਇਹ ਇੱਕ ਕਾਰਨ ਬਣ ਜਾਵੇ ਆਉਣ ਵਾਲੇ ਸਮੇਂ।
ਕਿਸਾਨ ਸਾਰੇ ਇਕਜੁੱਟ ਨੇ ਜਾਂ ਕੁਝ ਲੋਕ ਜਿਹੜੇ ਸਹਿਮਤ ਨੇ ਜ਼ਮੀਨ ਜਿਹੜੀ ਦੇਣ ਨੂੰ, ਜਾਂ ਕਈ ਖੇਤੀਬਾੜੀ ਤੇ ਹੀ ਡਟੇ ਹੋਏ ਨੇ? ਤੁਸੀਂ ਕਿਵੇਂ ਵੇਖਦੇ ਹੋ, ਤੁਹਾਡੇ ਪਿੰਡ ਦਾ ਕੀ ਮਾਹੌਲ?
ਦੇਖੋ ਦੇਖੋ ਸਾਡੇ ਪਿੰਡ 'ਚ ਕਿਸਾਨਾਂ ਨੇ ਵੇਚੀ ਵੀ ਆ ਜ਼ਮੀਨ, ਪਰ ਜਿਹੜੀ ਵੇਚੀ ਆ, ਵੇਚ ਕੇ ਜਿਵੇਂ ਇੱਕ ਏਕੜ ਵੇਚਿਆ, ਉਹਨੇ ਛੇ ਸੱਤ ਏਕੜ ਲਏ ਨੇ। ਤੇ ਜਦੋਂ ਉਹਨੇ ਹੁਣ ਜਿਹੜਾ ਇਹ ਸਾਨੂੰ ਦੇ ਰਹੇ ਨੇ, ਜੋ ਇਹਨਾਂ ਦੀ ਪਲੈਨਿੰਗ ਹੈਗੀ ਆ ਵੀ ਤੁਹਾਡੇ ਅਠਤਾਲੀ ਸੌ ਚਾਲੀ ਗਜ ਲਵਾਂਗੇ, ਹਜ਼ਾਰ ਗਜ ਤੁਹਾਨੂੰ ਇੱਕ ਰੈਜ਼ੀਡੈਂਸ ਵਾਸਤੇ ਦੇਵਾਂਗੇ, ਦੋ ਸੌ ਗਜ ਦੇ ਐਸ ਸੀ ਓ ਦੇਵਾਂਗੇ। ਉਹ ਜਿਹੜੇ ਸਾਡੇ ਜਿਹੜਾ ਸਾਨੂੰ ਜਿਹੜਾ ਬਾਕੀ ਜਿਹੜੀ ਬਾਰਾਂ ਸੌ ਛੱਤੀ ਸੌ ਗਜ ਜਿਹੜੀ ਆ ਸਾਡੀ, ਬਾਰਾਂ ਸੌ ਗਜ ਸਾਨੂੰ ਦੇ ਕੇ ਛੱਤੀ ਸੌ ਗਜ ਸਰਕਾਰ ਰੱਖ ਕੇ ਕਿਸੇ ਕਾਰਪੋਰੇਟ ਘਰਾਣੇ ਨੂੰ ਦਊਗੀ ਇਹਨੂੰ ਡਿਵੈਲਪ ਕਰਨ ਵਾਸਤੇ। ਇਹ ਡਿਵੈਲਪ ਨਹੀਂ ਹੋਣੀ, ਨਾ ਸਾਡੇ ਪਲਾਟ ਵਿਕਣੇ ਆ, ਨਾ ਸਾਡਾ ਰੁਜ਼ਗਾਰ ਵੀ ਖਤਮ ਹੋ ਜਾਣਾ, ਇੱਥੇ ਕਾਂਗਰਸ ਘਾਹ ਹੋਊਗਾ। ਇਸ ਕਰਕੇ ਜ਼ਮੀਨਾਂ ਨੂੰ ਆਬਾਦ ਰਹਿਣ ਦੇਣ। ਇਹ ਜ਼ਮੀਨਾਂ ਖੇਤੀਬਾੜੀ ਵਾਸਤੇ ਬਣੀਆਂ। ਖੇਤੀਬਾੜੀ ਜਿਹੜਾ ਪ੍ਰਧਾਨ ਸੂਬਾ ਇੱਥੋਂ ਜਿੱਥੋਂ ਸਾਰੇ ਦੇਸ਼ ਨੂੰ ਰਜਾਉਂਦਾ ਵਾ, ਹੋ ਸਕਦਾ ਜੇ ਪਾਕਿਸਤਾਨ ਵਾਲੇ ਸਾਡੇ ਬਾਰਡਰ ਖੋਲ੍ਹ ਦੇਣ, ਅਸੀਂ ਪਾਕਿਸਤਾਨ ਨੂੰ ਵੀ ਉਹਦੇ ਪੈਰਾਂ ਸਿਰ ਇੱਥੋਂ ਪੈਦਾ ਕਰਕੇ ਉਹਨਾਂ ਨੂੰ ਉਹਨਾਂ ਦੇ ਪੈਦਾ ਸਰਕਾਰ ਪੈਰਾਂ ਸਿਰ ਖੜਾ ਕਰ ਦਈਏ।
ਯਾਨੀ ਕਿ ਇਹ ਕੇਂਦਰ ਬਿੰਦੂ ਆ ਏਸ਼ੀਆ ਦਾ, ਜਿੱਥੋਂ ਪੂਰੇ ਕਈ ਦੇਸ਼ਾਂ ਦੇ ਨਾਲ ਜਿਹੜਾ ਵਾ ਉਹ ਖੇਤੀਬਾੜੀ ਦਾ ਕਿੱਤਾ ਵਿਕਸਿਤ ਕੀਤਾ ਜਾ ਸਕਦਾ।
ਬਿਲਕੁਲ ਕੀਤਾ ਜਾ ਸਕਦਾ। ਇਹਦੇ ਨਾਲ ਅਸੀਂ ਸਾਰਾ ਇੰਗਲੈਂਡ ਤੱਕ ਕਵਰ ਕਰ ਸਕਦੇ ਹਾਂ, ਜਿੱਥੋਂ ਅਸੀਂ ਇੱਥੋਂ ਆਪਣੇ ਅਨਾਜ ਭੇਜਾਂਗੇ, ਆਪਣੀਆਂ ਸਬਜ਼ੀਆਂ ਭੇਜਾਂਗੇ। ਅਸੀਂ ਉੱਥੋਂ ਜਿਹੜੇ ਡਰਾਈ ਫਰੂਟ ਨੇ, ਜਿਵੇਂ ਅਫਗਾਨਿਸਤਾਨ ਹੋ ਗਿਆ, ਹੋਰ ਕੰਟਰੀਆਂ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਅਸੀਂ ਆਦਾਨ ਪ੍ਰਦਾਨ 'ਚ, ਜਿੱਥੇ ਰੁਜ਼ਗਾਰ ਟਰੱਕਾਂ ਵਾਲਿਆਂ ਨੂੰ ਮਿਲੂਗਾ, ਲੋਕਾਂ ਨੂੰ ਮਿਲੂਗਾ, ਲੇਬਰ ਨੂੰ ਮਿਲੂਗਾ। ਖੇਤੀ ਵਾਲਿਆਂ ਦਾ ਤਾਂ ਰੁਜ਼ਗਾਰ ਹੈਗਾ ਹੀ ਹੈ ਚੱਲਦਾ। ਇੱਕ ਖੇਤੀ ਇੱਕ ਜਿਹੜੀ ਇੱਕ ਖੇਤੀ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਈ ਇੱਕ ਖੇਤੀ ਵਾਲਾ ਜਿਹੜਾ ਕਿਸਾਨ ਆ, ਜਿਹੜਾ ਮਜ਼ਦੂਰ ਨੂੰ ਚੌਦਾਂ ਹਜ਼ਾਰ ਰੁਪਈਆ ਲਗਭਗ ਪ੍ਰਤੀ ਮਹੀਨੇ ਦਾ ਦਿੰਦਾ, ਨਾਲ ਉਹਨੂੰ ਰੋਟੀ ਪਾਣੀ ਵੀ ਦਿੰਦਾ ਇੱਕ ਮਹੀਨਾ, ਤੇ ਨਾਲ ਉਹਨੂੰ ਕੱਪੜਾ ਲੀੜਾ ਵੀ ਦਿੰਦਾ।
ਜੀ ਜੀ,
ਇੰਨਾ ਕੋਈ ਵੀ ਬੰਦਾ ਮੈਨੂੰ ਇਹ ਇੰਡਸਟਰੀ ਵਾਲਾ, ਕਿਸੇ ਫੈਕਟਰੀ ਵਾਲਾ ਕੋਈ ਦੱਸ ਦੇਵੇ, ਕੋਈ ਉਹ ਚੌਵੀ ਪੱਚੀ ਹਜ਼ਾਰ ਕਿਸੇ ਨੂੰ ਦਿੰਦਾ, ਉਹ ਦਸ ਬਾਰਾਂ ਹਜ਼ਾਰ ਨੂੰ ਰਹਿਣ ਨੂੰ ਕਮਰਾ ਵੀ ਦਿੰਦਾ, ਉਹਨੂੰ ਸਾਰੀਆਂ ਸਹੂਲਤਾਂ ਵੀ ਦਿੰਦਾ, ਉਹਦੇ ਪਰਿਵਾਰ ਨੂੰ ਵੀ ਸਹੂਲਤਾਂ ਦਿੰਦਾ। ਇਦੋਂ ਵਧੀਆ ਰੁਜ਼ਗਾਰ ਕਿਸੇ ਨੂੰ ਦੇਣਾ ਹੋਵੇ ਜਾਂ ਇਦੋਂ ਵਧੀਆ ਪੁੰਨਦਾਨ ਵਾਲਾ ਕੰਮ ਹੋਵੇ, ਇਦੋਂ ਵਧੀਆ ਜਿਹੜਾ ਦੇਸ਼ ਦਾ ਬੇਰੁਜ਼ਗਾਰੀ ਖਤਮ ਕਰਨ ਹੋਵੇ, ਇਦੋਂ ਵੱਡਾ ਕਿੱਤਾ ਕੋਈ ਨਹੀਂ ਹੋਊਗਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਵਿਰੋਧ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਇਸ ਅਰਬਨ ਅਸਟੇਟ ਨੂੰ ਲੈ ਕੇ। ਸੋ ਸਾਫ਼ ਤੇ ਸਪਸ਼ਟ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਖੇਤੀਬਾੜੀ ਕਿੱਤੇ ਨੂੰ ਉਜਾੜ ਕੇ ਇਨਫਰਾਸਟ੍ਰਕਚਰ ਖੜਾ ਕਰਨਾ ਉਹ ਕੋਈ ਚੰਗੀ ਗੱਲ ਨਹੀਂ, ਕਿਉਂਕਿ ਇਹ ਜਿੰਨੇ ਵੀ ਪਿੰਡ ਨੇ ਇਹ ਖੇਤੀ ਪ੍ਰਧਾਨ ਨੇ, ਖੇਤੀ ਤੇ ਨਿਰਭਰ ਨੇ ਔਰ ਇੱਥੋਂ ਤੱਕ ਕਿ ਕਈ ਨੌਜਵਾਨ ਅਜਿਹੇ ਨੇ ਜਿਹੜੇ ਕੈਨੇਡਾ ਵਰਗੇ ਦੇਸ਼ਾਂ ਨੂੰ ਛੱਡ ਕੇ ਆਪਣੇ ਪਿੰਡ ਵਾਪਸ ਆਏ ਨੇ ਔਰ ਇੱਥੇ ਖੇਤੀਬਾੜੀ ਕਰ ਰਹੇ ਨੇ। ਸੋ ਸਿੱਧੇ ਤੌਰ ਤੇ ਉਹਨਾਂ ਨੇ ਇਹ ਕਿਹਾ ਕਿ ਇਸ ਗੱਲ ਦਾ ਉਹ ਵਿਰੋਧ ਕਰਦੇ ਨੇ ਔਰ ਜੇਕਰ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਉਹਨਾਂ ਨੂੰ ਵਿੱਢਣਾ ਪਿਆ ਤਾਂ ਇਹ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ ਉਸ ਸੰਘਰਸ਼ ਦੇ ਲਈ ਤਿਆਰ ਬਰ ਤਿਆਰ ਨੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana ਟਾਈਮਜ਼।